ਲੱਕੜਾਂ ਲੁੱਕੜਾਂ ਲੈਣ ਗਏ ਤੇ।
ਚਾਹ ਪੀ ਲਓ ਜੀ ਗਾਇਜ਼ ਆਮਣੇ ਚਾਹ ਪੀ ਲਓ ਜੀ। ਅਹ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡੇ ਪਿੰਡ ਹੈਗੀਆਂ ਵੋਟਾਂ ਬਲਾਕ ਦੀਆਂ ਤੇ ਅਸੀਂ ਅੱਜ ਆਏ ਆ ਸਪੋਰਟ ਕਰਨ।
ਕੁੰਡੀਆਂ ਨੇ ਸਿੰਘ ਪਤਾ ਨਹੀਂ ਆਹ ਦੇਖੋ ਜਿਹੜਾ ਉੱਠਿਆ ਸਪੋਰਟ ਕਰਨ।
ਆਹ ਦੇਖੋ ਜੀ।
ਆ ਮੇਰੇ ਬੰਦੇ ਨੇ ਜੀ।
ਜਿੱਤ ਜਾਂਗੇ ਜੀ ਅੱਗ ਕੱਢ ਦਾਂਗੇ।
ਠੀਕ ਹੈ।
ਇਹ ਇਹ ਉੱਠਿਆ ਹੋਇਆ ਹੈਗਾ ਬਾਈ।
ਪੈਰਾਂ ਥੱਲੇ ਅੱਗ ਮਚਾ ਦਾਂਗੇ ਚੀਕਾਂ ਮਰਵਾ ਦਾਂਗੇ ਬਸ ਆਪਾਂ
ਹਾਂ।
ਆਪਣੀ ਵੋਟ ਬਹੁਤ ਆ ਹੁਣ
ਹਾਂ ਸਹੀ ਗੱਲ ਆ।
ਵੱਧ ਕੱਢਦੇ ਆ।
ਇੱਥੇ ਤੱਕ ਉਹ ਮਗਰ ਬੁੜੀਆਂ ਤੋਂ ਹੀ ਜਾਂਦੀਆਂ
ਹਾਂ। ਹੁਣ ਦੀ ਗੱਲ ਕਰ ਯਾਰ।
ਦਿਖਾਤਾ ਇਕੱਠ ਬੱਠ ਬਣੀ
ਬਹੁਤ ਘੱਟ ਦਿਖਾ
ਬਹੁਤ ਇਕੱਠ ਤਾਂ ਹੋ ਹੀ ਜਾਂਦਾ।
ਪੂਰਾ
ਮਾੜੀ ਆਪਣੀ ਵੀਡੀਓ ਸ਼ੂਟ ਕਰਦੇ ਸਾਰੀ ਉੱਪਰ ਖੜਾ ਹੋ ਕੇ ਇੱਧਰ ਕਰਦੇ
ਡਰੋਨ ਚੜਾਉਣਾ ਡਰੋਨ ਚੜਾਉਣਾ ਜਾਂ ਡੱਗੀ ਚੋਂ ਡਰੋਨ ਕੱਢ ਕੇ ਲਿਆ।
ਜੇ ਤੇ ਤੈਨੂੰ ਫੋਨ ਲੱਗ ਗਿਆ 10 ਮਿੰਟਾਂ ਦੇ ਵਿੱਚ ਮੇਰੇ ਕੋਲ ਨਾ ਆਇਆ ਤੇ ਤੇਰੇ ਕੁੱਟ ਪਿਆ ਕਰੂ ਹੁਣ।
ਰੂਬੀ ਕੌਣ ਤੇ ਡਰਾਉਣਾ ਰੂਬੀ ਕੌਣ ਅੱਛਾ ਉਵੇਂ
ਹਾਂ 8 ਵਜੇ ਦਾ
ਕਾਇਮ
ਗੱਲ ਦਾਰੂ ਦੀ ਬੋਤਲ ਦੇਣੀ ਆ ਲਾਸਟ ਵਾਲੇ ਦਿਨ
ਕਾਲ ਕਰਕੇ ਵਹਾ ਜਾ ਕਰੋ ਘਰੇ ਚਾਹ ਮਿਲ ਜਾ ਕਰੂ ਨਾਲੇ।
ਨਾ ਨਾ।
ਅਰਸੀ ਹੋਰੇ ਨੇ ਮਣੀ ਹੋਰੇ ਸੈਜੀ ਹੋਰੇ ਨੇ ਸਾਰਿਆਂ ਦੀਆਂ ਵੋਟਾਂ ਆਈਆਂ ਇਹਨਾਂ ਨੂੰ ਦੀ ਵੋਟਾਂ ਹੀ ਆਉਣੀਆਂ ਹੁਣ
ਓਏ ਉਹਦਾ ਨਾਂ ਕੀ ਸੀ? ਓਏ ਸਾਡੇ ਵਾਲੀ ਹੁੰਦੇ ਆ ਸਾਰੇ ਸਾਡੇ
ਹਾਂ
ਆੜੀ ਤਾਂ ਲੇਟ ਵਾਲੇ ਆਉਂਦੇ ਆ
ਕਹਿੰਦਾ ਨਹਾਈ ਜਾਂਦੇ ਆ।
ਕਾਠੀ ਦਿਖਾਵਾਂ।
ਬਾਕੀ ਅਰਦਾਸਾਂ ਚੋਂ ਘੱਟ ਹੀ ਆਉਂਦੇ ਤਾਂ 5 ਵਜੇ ਤੋਂ ਬਾਅਦ ਹੀ ਆਉਂਦੇ ਆ
ਹੂੰ
ਸਾਨੂੰ ਪਹਿਲਾਂ ਇਹਨੇ
ਪ੍ਰੋ
ਵੋਟਾਂ ਜਿੰਨੀ ਮੰਡੀ ਦੀਆਂ ਸਾਰਿਆਂ ਦੀਆਂ ਪੱਕੀਆਂ ਕੁਛ ਨਾ ਕੁਛ ਉਹਨਾਂ ਨੇ ਕੱਲਾ
ਆਉਣ ਲੱਗਦਾ ਯਾਰ
ਆਪਣੇ ਉਹਦੇ ਆਪਣੇ
ਕਿੰਨੇ ਦਾ ਲਿਆ
ਉਹਨਾਂ ਨੇ ਤਾਂ ਜਾਣ ਕੇ ਵੋਟਾਂ ਬਣਾਈਆਂ ਵੀ ਅਰਸੀ ਹੋਰਾਂ ਨੇ ਵੀ ਮੌਕੇ ਤੇ
ਮੈਂ ਤੈਨੂੰ ਦੱਸਤੀ ਗੱਲ ਮੇਰੇ ਤੋਂ ਭੱਜ ਗਿਆ
ਕੱਲਾ ਪ੍ਰੋ ਆ
ਸਿਮ ਨਹੀਂ ਪੈਂਦਾ ਇਹ ਸਾਥ
ਸਿਮ ਨਹੀਂ ਪੈਂਦਾ ਵਧੀਆ ਬੈਟਰੀ ਪਿਕਅਪ ਉਹ ਵੱਧ ਹੁੰਦੀ ਇਹਦੀ ਹੈਲਥ ਕਹਿੰਦੇ ਜਿਹੜੇ ਸਿਮ ਨਹੀਂ ਪੈਂਦਾ। ਜਿਹੜੇ ਥਾਂ 'ਚ ਸਿਮ ਪੈਂਦਾ ਉਸੇ 'ਚ ਕਹਿੰਦੇ ਬੈਟਰੀ ਆ ਜਾਂਦੀ ਆ।
ਉਹ ਟਾਂਕਾ ਪੱਟਿਆਂ ਦਾ ਸਿਮ ਵਾਲਾ ਕਿੱਥੇ ਆਨਲਾਈਨ ਕਰਨਾ ਯਾਰ ਕੰਮ।
ਸਹੀ ਗੱਲ
ਹਾਂਜੀ ਹਾਂਜੀ।
ਹਾਂ ਜੀ ਹਾਂ ਆ ਮੈਂ ਵੀ ਐਤਕੀ ਸੁਣਿਆ ਕਹਿੰਦੇ ਜਿਹੜੀ ਥਾਂ 'ਚ ਸਿਮ ਪੈਂਦਾ ਇਹਦੇ ਸਾਰੀ ਬੈਟਰੀ ਹੁੰਦੀ ਹੈਗੀ।
ਕੋਈ ਨੀ ਕੋਈ ਨੀ।
ਕਿੱਥੇ?
ਚੌਰਸ ਇਹਦੇ ਆਹ ਇਹਦੇ ਫੋਨ 'ਚ। ਨਹੀਂ ਉਹ ਨਾ ਵਾਢਾ ਹੁੰਦਾ ਇਹਦਾ ਕੁਛ ਕੁ ਐਮ ਚ ਵੱਧ ਹੁੰਦੀ ਹੈਗੀ ਉਹਦੇ ਨਾਲ।
ਹੁੰਦਾ ਉਹ ਫ਼ਰਕ ਆ।
ਉਹ ਸੋਮਨ ਦੱਸਦਾ ਤਾਂ ਹੈਗਾ ਉਹਨਾਂ ਦਾ ਬਹੁਤ ਬੈਟਰੀ ਕੱਢਦਾ
ਉਹਦਾ ਬਾਹਲਾ ਕੁਛ ਕਰਦਾ ਉਹ ਤਾਂ ਚਲਾ ਚਲੋ ਕਰੀ ਨਾ
ਉਹ ਆ ਵੀ ਬੈਟਰੀ ਬਾਲੀ ਕੱਢਦਾ
ਫਿਰ ਕਹਿੰਦਾ ਨਹੀਂ ਨਹੀਂ ਕੱਲ ਕੱਲ ਕਹਿੰਦਾ ਕੱਲ ਕੀ ਕਹਿੰਦਾ ਕਹਿੰਦਾ ਨਹੀਂ ਨਹੀਂ ਕੱਲ ਕਹਿੰਦਾ ਮੈਂ ਫੋਨ ਕਰਦਾ 90% ਵੀ ਮੈਂ ਕਿਹਾ ਅੱਛਾ ਠੀਕ ਆ।
ਆਹ ਦੇਖ ਬਾਬੇ 88 ਸੀ ਇਹ 87 ਹੋਇਆ ਕਹਿੰਦਾ
ਕਹਿੰਦਾ ਮੈਂ ਦੇਖੀਗਾ ਦੋ ਤਿੰਨ ਘੰਟੇ ਕਹਿੰਦਾ ਜਦੋਂ ਦੇਖਿਆ ਕਹਿੰਦਾ 88 ਹੋਇਆ।
ਐਵੇਂ ਕਹਿੰਦਾ ਪਹਿਲਾਂ ਗੱਡੀ ਚਾਰਜ ਲਾਉਂਦਾ ਹੁਣ ਤਾਂ ਭਾਵੇਂ ਨਾ ਵੀ ਲਾਈਏ ਕਹਿੰਦਾ ਦੋ ਦਿਨ ਲੋੜ ਹੀ ਨਹੀਂ ਪੈਂਦੀ
ਪਹਿਲਾਂ ਵਾਲਾ ਤਾਂ ਯਾਰ ਸਾਰਾ ਦਿਨ ਵਿੱਚ ਪਾ ਕੇ ਹੀ ਰੱਖਣਾ ਪੈਂਦਾ ਸੀ ਉਹ ਚਾਰਜਰ ਜਾਂ ਬਾਹਲਾ ਡਾਊਨ ਪੈ ਗਿਆ ਸੀਗਾ।
ਹਾਂ ਬਈ
ਹੈ ਜੇ ਲਾ ਬਈ ਟੀਮ ਆ ਜਾ ਗਲਾਸ ਸਾਫ਼ ਕਰੀਏ ਆਪਾਂ।
ਆਜੋ ਆਜੋ ਆਜੋ। ਹੈਪੀ?
ਹੋਰ ਯਾਰ
ਮੋਦਬਰ ਬੰਦਾ ਹੀ ਮੂਹਰੇ ਹੁੰਦਾ ਹੁੰਦਾ ਆ ਜਾ
ਆ ਗਏ ਫਿਰ ਆ ਗਏ ਚਲੋ ਆ
ਚਲੋ ਚਲੋ ਬਾਈ ਚਲੋ ਲਓ ਬਾਈ ਜੀ ਅਸੀਂ ਪਹੁੰਚ ਗਏ ਸਹਿਜ ਕੇ ਘਰੇ ਤੇ ਵੋਟਾਂ ਦਾ ਹੈਗਾ ਪ੍ਰੋਗਰਾਮ ਪੂਰਾ।
ਚਲੋ ਆ ਜਾਓ ਯਾਰ 10 ਮਿੰਟਾਂ ਚ
ਆ ਗੱਡੀ ਖੜੀ ਆ ਇੱਧਰ ਆਪਣੀ ਗੱਡੀ ਖੜੀ ਆ ਸੀ ਆ ਆਪਣੀ ਗੱਡੀ ਖੜੀ ਆ।
ਨਾ
ਆਮਣਾ ਵੱਡਾ ਡਰਾਈਵਰ ਬੰਦਾ ਲੈ। ਪੂਰਾ ਪੂਰਾ
ਦਵੀਆਂ
ਉਹਨੂੰ ਦਿਖਾ ਦਿਓ ਵਿੰਗ ਪਾ ਗਿਆ ਤਾਂ
ਵੱਡਾ ਆ ਤਵੀਆਂ ਹੀ ਆ ਬਾਈ ਆਮਣੇ ਕੀਆਂ ਯਾਰ। ਇਹ ਅਸੀਂ ਕਹਿੰਦੇ ਆ ਵੀ ਯਾਰ ਵੇਚ ਕੇ ਚੰਡੀਗੜ੍ਹ ਜਾਈਏ ਕਿੰਨੇ ਰੁਪਈਆਂ ਦੀਆਂ ਇਹ ਦੇਖੋ ਮੜੀਆਂ 14 ਤਵੀਆਂ ਬਾਈ ਇਹ।
ਵੀ ਦੱਸੋ ਬਈ ਕਿੰਨੇ ਰੁਪਏ ਦੇ ਸਕਦੇ ਹੋ? ਕਮੈਂਟਾਂ 'ਚ ਦੱਸ ਦਿਓ ਵੀਰੇ
ਆ ਰੰਗ ਰੁੰਗ ਮਾਰ ਕੇ ਵਧੀਆ ਚੱਲਦੀਆਂ ਇਹ ਤਾਂ ਮਾੜਾ ਮੋਟਾ ਮੁਰੰਮਤ ਕਰਾ ਕੇ ਜਮਾ ਓਕੇ ਆ।
50 ਸਾਲ ਪੁਰਾਣੀਆਂ ਤਵੀਆਂ 50 ਸਾਲ ਪੁਰਾਣੀਆਂ ਇਤਿਹਾਸ ਆ ਪਿੰਡ ਵਾਹਿਆ ਇਹਨਾਂ ਦਾ
ਆਮਣੇ ਇੱਕ ਹਾਂ ਕਮੈਂਟਾਂ 'ਚ ਦੱਸੋ ਵੀਰੇ।
ਇਹ ਤਵੀਆਂ ਵੇਚ ਕੇ ਚੰਡੀਗੜ੍ਹ ਚੱਲਿਆ ਵੀ ਇੱਕ ਅਲਮਾਰੀ ਵੇਚਣੀ ਇੱਕ ਤਵੀਆਂ ਆਹ ਅਲਮਾਰੀ ਆ ਇੱਕ ਇਹ ਤਵੀਆਂ ਇਹ ਕਰੀ ਆਮਣੇ ਨੇ ਸਹੀ ਨੇ ਕਹਿਤਾ ਆਮਣੇ ਨੇ ਵੀ ਇੱਕ ਵਾਰੀ ਦਾ ਗੇੜਾ ਤੇਰਾ ਉਦੋਂ ਬਾਅਦ ਚ ਦੂਜਾ ਗੇੜਾ ਮੈਂ ਲਵਾ ਕੇ ਲਿਆਊਂ ਕਹਿੰਦਾ ਹੁਣ ਹੁਣ ਵੋਟਾਂ ਦਾ ਕਰਕੇ ਥੋੜਾ ਚੰਡੀਗੜ੍ਹ ਦਾ ਫਿਰ ਵੇਚ ਵੇਚ ਵੱਟ ਕੇ ਜਾਣਾ ਪਊ ਸਾਰਾ ਕੁਝ ਹਾਂ ਹੋਰ ਫਿਰ
ਆ ਇੱਕ ਅਲਮਾਰੀ ਵੇਚਣੀ ਆ ਤਾਂ ਇੱਕ ਆ ਤਵੀਆਂ ਵੇਚਣੀਆਂ। ਇਹ ਹਾਂ ਹੁਣ ਵੋਟਾਂ ਬਈ ਵੋਟਾਂ ਤਾਂ ਇਹਦਾ ਵੋਟਾਂ 'ਚ ਹੀ ਗਿਣੀਆਂ ਜਾਣਗੀਆਂ। ਵੋਟਾਂ 'ਚ ਗਿਣੀਆਂ ਜਾਣਗੀਆਂ।
ਆਉਣਾ ਕਰੇ 855 ਸਾਡਾ ਐ
ਹਾਂ।
ਹਾਂਜੀ ਹਾਂਜੀ
ਤਕੜਾ ਐ ਤਕੜਾ।
ਹਾਂ।
ਮੈਂ ਫੜ ਲਿਆ ਤੇ 800 ਦਾ 14 ਦੀਆਂ ਤਵੀਆਂ ਬਾਈ ਪਾਲਿਆ ਮੈਂ ਦੂਜਾ 855 ਚੱਕਰ ਹੀ ਤੋੜੀ ਜਾਵੇ ਆਉਣਾ ਕਰੇ ਹਾਏ ਹੌਲੀ ਚਲਾ ਲਾ ਮੇਰਾ ਡੈਡੀ ਬੋਲੂਗਾ।
ਓਕੇ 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 ਵੀਰੇ
ਡੈਡੀ ਬੋਲੂਗਾ। ਜੀ ਮੁੰਡਾ।
ਨਹੀਂ ਨਹੀਂ ਯਾਰ ਗੱਲ ਪਤਾ ਕੀ ਆ?
ਗੱਲ।
ਹੂੰ ਹਾਂਜੀ ਬਾਈ ਜੀ ਦੱਸੋ ਜੀ ਗੱਲ।
ਮੇਰੀ ਗੱਲ ਸੁਣ ਸਾਰੀ ਇਹ ਤਾਂ ਤਵੀਆਂ ਹੈਗੀਆਂ 14 ਆਮਣੇ ਕੋਲੇ ਟਰੈਕਟਰ ਹੈਗਾ ਵੱਡਾ।
ਠੀਕ ਹੈ ਜੀ। ਵੱਡਾ ਉਹ ਵੱ- ਵੱਧ ਦਵਾਂਗਾ ਚਾਹੀਦੀਆਂ
ਉਹਦੇ ਬਾਰੇ ਵੱਡੀਆਂ ਤਵੀਆਂ ਦੀ ਲੈ ਮੈਂ ਵੀਡੀਓ 'ਚ ਗੱਲ ਕਰਦਾ 16 ਤਵੀਆਂ ਆਪਣੀਆਂ ਬਾਹਣ ਵਾ ਉਹਨੂੰ ਮੈਂ ਦਿਆ ਕਰੂ।
ਹੂੰ
ਵੀ ਚੰਡੀਗੜ੍ਹ ਦਾ ਟੂਰੇ ਵੇਚ ਕੇ ਕਢਾ ਲਿਓ ਸਾਡਾ ਠੀਕ ਹੈ ਨਾ ਇੱਕ ਉਹ ਅਲਮਾਰੀ ਪਈ ਆ, ਅਲਮਾਰੀ ਮਹਿੰਗੀ ਆ ਤਵੀਆਂ ਸਸਤੀਆਂ ਮੈਂ ਲਾਉਣੇ ਆ, ਲਾਇਆ ਅਰਜਨ ਨੂੰ ਫੋਨ ਲਾਤਾ ਅਰਜਨ ਆਉਂਦਾ।
ਬਸ ਠੀਕ ਬਸ ਠੀਕ ਆ ਠੀਕ ਆ ਤੇ ਫਿਰ ਲਾਓ ਕਬਾੜ ਕੇ ਨੂੰ ਫੋਨ ਇਹਨੂੰ ਚਾ ਇੱਥੋਂ ਚੁਕਾ ਦਗੇ ਠੀਕ ਆ
ਅਰਜਨ ਨੇ ਜਿੰਨੀਆਂ ਕਿਹਾ ਬਸ ਹੈਂ?
ਕੀ ਪਤਾ ਕਿ ਕਿਹੜਾ ਲਗਾ ਪਾ ਕੇ ਤੂੰ ਕਣ ਕੱਢ ਕਰੇ ਬਾਹਰ
ਕੀ ਪਤਾ ਕਿਹੜਾ ਲੈ ਗਿਆ ਹੁਣ ਤਾਂ ਵੋਟਾਂ 'ਚ ਹੀ ਗਿਣਦਾ ਏ
ਕੀ ਯਾਰ ਵੋਟਾਂ ਐ ਗਿਣੀਆਂ ਯਾਰ।
ਹਾਂ।
ਹੈਂ ਵੋਟਾਂ 'ਚ ਹੀ ਗਿਣਦਾ ਏ। ਤੇ ਆ ਤੂੰ ਨਾਲੇ ਕੜਕਨਾਥ ਜੇ ਦਾ ਕੀ ਪ੍ਰੋਗਰਾਮ ਆ ਤੇਰਾ?
ਬਣਾ ਲਾ ਫਿਰ ਤੂੰ ਬਣਵਾ ਦੇ
ਫਿਰ ਛ- ਛ- ਛੰਡ ਕੱਢ ਦੇ ਉਹਦੇ ਚ ਕੱਢ ਪਿੰਜਰੇ ਚੋਂ ਆ ਹਾਂ ਮਤਲਬ ਖਾਣਾ ਤਾਂ ਅਸੀਂ ਖਾ ਤਾਂ ਲਵਾਂਗੇ।
ਤੂੰ ਕੱਢ ਹੁਣ ਖਾਣਾ ਵੀ ਤੂੰ ਹਨਾ ਚੱਕਰ ਉਹਨੇ ਕੁੱਤੇ ਨੇ ਮਾਰਦੀ ਕੁਕੜੀ ਪਹਿਲਾਂ ਮੈਂ ਛੱਡ ਲਈ ਸਾਰਾ ਕੁਝ ਕਰ ਲਿਆ।
ਹੁਣ-
ਮੁੜ ਕੇ ਮਾਰਿਆ ਕਹਿੰਦੇ ਮਾਰਦੀ ਹੁਣ ਮੈਂ ਸਾਡਾ ਹੱਥੇ ਮਰੀ ਦੀ ਕਾਹਨੂੰ ਖਾਣੀ ਮੈਂ। ਮੈਂ ਛੱਡਤੀ ਪੀਸ ਵੀ ਬਣਾ ਲਏ ਮੈਂ ਭਾਈ ਨੇ ਹਾਂ।
ਹਾਂ ਬਸ ਠੀਕ ਤੂੰ ਸਿੱਟੀ ਕਿੱਥੇ ਆ? ਉਹ ਸਿੱਟ ਤੇ ਧੋ ਕੇ ਬਣਾ ਲਾਂਦਾ।
ਧੋ ਲਈ ਸੀ ਕੱਟ ਲਈ ਸੀ ਸਾਰਾ ਕੁਝ ਕਰ ਲਿਆ ਸੀ ਥਾਲ ਚ ਪਾ ਲਈ ਸੀ ਉਹ ਪਾਣੀ ਉੱਤੇ ਤੇ ਚਰਬੀ ਵਾਲੀ ਸੀ ਹੋਰ ਹੀ ਜਲਬ ਜੀ ਲੱਗ ਗਈ।
ਕੱਟ ਵੀ ਲਈ ਜੀ।
ਉਹ ਜਲਬ ਨੂੰ ਕੀ ਮਾਰਨੀ ਟੈਂਕੀ ਸੀ।
ਮਾਰੀ ਮੈਂ ਛੱਡ ਮੈਂ
ਜਲਬ ਲੱਗ ਗਈ ਉਹਨੂੰ। ਨਾ ਹੁਣ ਮੈਨੂੰ ਐ ਬਚ ਗਈ ਮੈਂ ਕਿਹਾ ਦੇਖ ਨਾ ਵੋਟਾਂ ਨਹੀਂ ਪੈਂਦੀਆਂ। ਦੇ- ਦੇ- ਦੇ।
ਆਂਡੇ ਕਿਸ ਧਾਤੀਆਂ ਭਾਵੇਂ ਦੇ ਖਾਵੇਂ ਖਾਂਦੀਆਂ ਆਂਡੇ ਤਾਂ ਦੂਜੀ ਲੈਂਦੇ ਤੇਰੀਆਂ
ਬਾਜਰਾ ਭਾ 20 ਕਿਲੋ
ਪਾਈ ਪਿਆ ਵਾਇ ਅੱਖ ਧਰੀ ਬੈਠੇ ਕਦੇ ਡੰਡਾ ਮਾਰ ਗਿਆ ਨਹੀਂ ਕਹਿੰਦਾ ਮੈਂ
ਕਹਿੰਦਾ ਤੁਹਾਨੂੰ ਕਹਿੰਦਾ ਕਹਿੰਦਾ ਜਦੋਂ ਬੱਕਰੇ ਬਾਈ ਸਹੀ ਜੋ ਮੁਰਗਾ ਪਰ ਤਾਂ ਡੰਡਾ ਮਾਰੋ ਕਹਿੰਦਾ ਲੂਹ ਦਿਓ ਕਹਿੰਦਾ ਇੱਕ ਤਾਂ ਆਪ ਹੀ
ਮੈਂ ਬਾਹਲੇ ਖਾਦੇ ਮਾਰ ਕੇ ਸਾਡੇ ਬਾਹਲੇ ਰੱਖੇ ਸੀ ਮੈਂ ਇੱਕ ਸਿੱਟ ਲਿਆ ਕਰਾ ਦੇ ਭਾਵੇਂ ਦੇ
ਕਹਿੰਦਾ ਮਾਰ ਕੇ ਡੰਡਾ ਕਹਿੰਦਾ ਕਰਾ ਪੈਰ ਧਰਤਾ। ਕਹਿੰਦਾ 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 ਮਾਰ ਕੇ ਡੰਡਾ ਸਿੱਟ ਲਿਆ ਕਰਾ ਮਗਰੋਂ ਕਹਿੰਦਾ ਕਰਾ ਪੈਰ ਧਰਤਾ।
ਆਹੋ
ਵਾਲਾ ਹੋਇਆ ਤੇਰਾ ਸਕੀਮੀ
ਤੇ ਖਾਇਆ ਨਾ ਕਰਨ ਮੈਂ ਪੁੱਤ ਤਾਂ ਕਹਿੰਦਾ ਨਾ ਨਾ ਪਾਪੜੇ ਤੇ ਵਾਲੇ ਮੈਂ ਧੜਕ ਲੱਗੇ ਮੈਂ ਪੌਣਾ ਕਿਲੋ ਦਾ ਕੋਈ ਹੋ ਜਾ ਕਰੇ ਅੱਧਾ ਕਿਲੋ ਦਾ ਹੋ ਜਾ ਕਰੇ ਕਿਲੋ ਦਾ ਹੋ ਜਾ ਕਰੇ। ਮੈਂ ਤੀਜੇ ਦਿਨ ਚੌਥੇ ਦਿਨ ਅੱਧੇ ਖਾ ਗਏ। ਉਹ ਨਹੀਂ ਗੱਲ। ਇੱਕ ਦਿਨ ਤੈਨੂੰ ਕਿਹੜਾ ਸਭ ਉਹਦੇ ਵਿੱਚ ਤਾੜ ਤੇ ਵੀ।
ਹਾਂ
ਉੱਤੇ ਢੱਕਣ ਲਾਤਾ। ਉਹ ਮੇਰੇ ਸਾਹ ਮੇਰੇ ਫੁੱਟ ਵਿੱਚ ਮਰ ਗਿਆ। ਉਹ ਮਖਾਏ ਤੇ ਉਹ ਤਾਂ ਦਾਣੇ ਮੈਨੂੰ ਤਾਂ ਮਹਾ ਪਤਾ ਨਹੀਂ ਲੱਗਿਆ ਉਹ ਤਾਂ ਮੈਂ ਢੱਕਣ ਛੇੜ
ਦੇਖਿਆ ਫਿਰ ਇਹ ਲੜਦਾ ਮੈਂ ਵੀਰ ਤੇ ਜੱਬ ਬਾਬਾ।
ਬਾਰੇ ਹੇਤ ਪਰ ਮੈਂ ਥੱਲੇ 70 80 ਕੋਈ ਬਿਆ ਕਰੇ 200 ਲੈ ਸੀ ਜੀ।
ਹੂੰ।
ਆ ਫਿਰ ਨਾ ਜੁੱਤੀ ਜੀ ਵਿਆਹ ਵਾਲੀ ਆ ਕੱਢ ਲਈ ਫਿਰ।
ਹੂੰ ਦੋ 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 ਤੇ ਮਾਰ ਲੈਂਦੀ
ਦੋ ਨੂੰ ਕਿਹੜਾ ਬਾਹਲਾ ਟਾਈਮ ਹੋਇਆ ਤੈਨੂੰ ਆਈ ਬਾਈ ਵੀਹ 25 ਸਾਲ ਹੋਏ ਹੋਣਗੇ।
ਹੂੰ 30 ਸਾਲਾਂ ਤੋਂ ਉੱਤੇ ਹੋਇਆ ਉਹ।
ਅੱਛਾ ਜਵਾਕ ਜਿਹਾ ਛੋਟਾ ਹੀ ਆ।
ਛੋਟਾ ਕਿਉਂ ਬਾਈ ਵੱਡੀ ਆ ਤੂੰ।
ਕਹਿ ਲੋ
95 ਚ ਹੋਇਆ ਹੋਊਗਾ। 25 ਚੱਲਦਾ 30 ਹੋ ਗਿਆ।
24 ਸਾਲ।
ਉਹ ਚੱਲਦੀਆਂ ਹੁੰਦੀਆਂ ਸੀ ਉਦੋਂ ਗੱਡੀਆਂ ਕਿਹੜੇ ਖੇਤ
23 ਸਾਲਾਂ ਦਾ ਸਹਿਜ ਹੋ ਗਿਆ।
ਉਦੋਂ ਕਿਹੜੇ ਦੂਜੀਆਂ ਜਾਂ ਪੈਣਾ ਸੀਗਾ
ਮੁੰਡਾ ਵੈਨ ਚ ਬਹਿ ਕੇ ਲੈ ਆਂਟੀ ਉਹਦਾ ਮੁੰਡਾ ਵੈਨ ਤੇ ਫੁੱਲ ਲੱਗੇ ਸੀ।
ਉਹ ਰੀਵਨ ਦੇ ਬੰਦੇ ਹੁੰਦੇ ਸੀ।
ਰਿਬਨ ਵਾਲੀ ਕਾਰ।
ਉਹ ਐਡਾ ਕਮਲਾ ਮੈਂ ਤਾਂ ਕੱਪੜਾ ਟਰੈਕਟਰ ਤੇ ਧਰਿਆ ਸੀ ਕਮਲਾ ਇੱਥੇ ਲਾ ਗਿਆ।
ਹਾਂ ਅੱਛਾ।
ਉਹ ਲਾ ਗਿਆ ਇੱਥੇ।
ਨਾ ਫਿਰ ਤੇਰੀ ਮੈਰਿਜ ਐਨੀਵਰਸਰੀ ਕਦੋਂ ਆ ਬਾਬਾ ਯਾਰ? ਉਹ ਜਦੋਂ ਵਿਆਹ ਵਾਲੀ ਤਰੀਕ ਜੀ।
ਕਾਪੀ ਗਮਾਚ ਗਈ ਕੇ
ਹਾਰ ਖਾਈ ਜਾਂਦਾ ਤੇਰਾ ਰਿੱਕਾ ਕੀ ਹਾਰ ਨੂੰ ਖਾ ਲੈਂਦੇ
ਕਾਪੀ ਗਮਾ
ਇਹਦੇ ਇਹਦੇ ਮੈਂ
ਉਹ ਪਾ ਉਹਦੇ ਕਮਰੇ ਦਾ ਸਾਰੀ ਫਾਈ ਦੋਈ ਜੀ
ਕੀ ਖਾ ਗਈ?
ਹਾਰਨ ਚੈੱਕ ਕਰਦਾ ਸਰਵਿਸ ਕਰਦਾ ਸੀ।
ਹਾਂ
ਉਹ ਰੋਟਾਵੇਟਰ
ਕੀ ਰਹਿੰਦੇ
ਉਹ ਕੀ ਕਰਾਉਣਾ ਭੈਣ ਦੇ ਯਾਰ ਦੇ ਅੰਦਰ ਬਿੱਡਾਂ ਦੇ ਕੋਲ ਆ ਗਈ ਹੈ ਵੀਰ ਤੋਂ ਕਰਾਉਣਾ ਕੀ ਐਵੇਂ ਲਿਆ ਕੇ ਤੂੰ ਤੇ ਇਹਨੂੰ ਬਿੱਲੀ ਨੂੰ?
ਤੇ ਇੱਥੇ ਬੰਨੇ ਕਰਾ ਰਾਤ ਨੂੰ ਇਹਨੂੰ ਇਹਨੂੰ ਕਿ ਬਿੱਲੀ ਦੀ ਗੱਲ ਕਰਦਾ
ਨਾ ਨਾ ਬਿੱਲੀ ਦੀ ਗੱਲ ਕਰਦੇ ਤਾਂ
ਬਿੱਲੀ ਦੀ ਉਹ ਇੱਕ ਲੂੰਗਾ
ਬਿੱਲੀ ਦੀ।
ਉਹ ਉਹ ਤਾਂ ਕੀ ਕਰਾਉਣੀ ਆ ਯਾਰ ਬਿਮਾਰ ਉਹ ਸਾਰਿਆਂ ਦੇ ਨੌਂਦਰਾ ਮਾਰ ਗਈ ਉਦੋਂ।
ਲੂੰ ਬੜਾ ਜੱਦ ਕੇ ਅੰਦਰ ਆ ਕੇ ਬੰਦਾ ਮਰ ਜੂ ਭੈਣ ਮਾੜੇ ਹੋਰ ਭਾਵੇਂ ਮੇਰੇ ਟੀਕੇ ਲਵਾਤੇ। ਲਵਾਤੇ
ਹੋਰ
ਉਹਦਾ ਜਦੋਂ ਪੰਗੇ ਲੈਂਦੇ ਉਦੋਂ ਮਾਰਦੀਆਂ।
ਨਮਾਉਂਦੇ ਸੀ।
ਤੂੰ ਲੈ ਜਾ ਹੈਪੀ
ਆਹੋ ਫਿਰ ਨੌਂਦਰ
ਮੈਂ ਕਿਹਾ ਟੀਕੇ ਦਾ
ਯਾਰ।
ਕਾਹਨੂੰ ਮਾਰਦੀ
ਮੈਂ ਫੜ ਲਿਓ ਮੈਂ ਨਹੀਂ
ਹੈ
ਹੈਪੀ।
ਨੌਂਦਰ ਨਾਲ ਤਾਂ ਕੁਛ ਨਹੀਂ ਹੁੰਦਾ।
ਹਾਂ।
ਹੈਪੀ ਤੂੰ ਲੈ ਜਾ।
ਹੁੰਦਾ ਕੋਈ ਤਾਂ ਪਰ ਧੱਫੜ ਹੋਵੇ ਜੇ ਤੇ
ਮੈਂ ਤਾਂ ਕੀ ਕਰਨਾ ਸਾਡੇ ਤਾਂ ਆਪ ਹੀ ਬਥੇਰੇ ਬਿੱਲੇ ਆ।
ਤੇ ਫੇਰ
ਹੁੰਦਾ ਹੀ ਉਹਨੇ ਬਿੱਲਾ ਭੈਣ ਉਦੋਂ ਪਤਾ ਨਹੀਂ ਕੌਣ ਚੱਕ
ਚਾਰ ਪੰਜ ਟੀਕੇ
ਇਹਨਾਂ ਨੇ
ਲਿਆ ਲਵੀ ਬਾਲਾ ਸੋਹਣਾ ਬਿੱਲਾ ਲਵੀ ਕੇ ਕਾਲੇ ਰੰਗ ਦਾ।
ਉਹਨਾਂ ਦਾ ਬੜਾ ਗਿਆਨ ਸੀ। ਉਹ ਤਾਂ ਆਪਾਂ ਨੂੰ ਰਾਤ ਨੂੰ ਕੋਟਕ ਪੈਰਾਂ 'ਚ ਹੀ ਬੈਠਾ ਰਹਿੰਦਾ ਸੀ।
ਬਾਲਾ ਨੇ ਸਿਆਣਾ ਵੀ ਬਾਲਾ ਸੀ ਯਾਰ। ਲਵੀ ਨੇ ਫੱਟੀ ਰੱਖੀ ਹੋਈ ਸੀ ਐ ਸਾਈਡ ਤੇ ਫੱਟੀ ਰੱਖੀ ਹੋਈ ਸੀ। ਸਵੇਰੇ ਉਹਨੇ ਜਦੋਂ ਵੀ ਲੈਟਰਿੰਗ ਕਰਨੀ ਉਹ ਫੱਟੀ ਦੇ ਉੱਤੇ ਕਰਨੀ ਉਹਨੇ ਚੱਕ ਕੇ ਲਵੀ ਨੇ ਫੱਟੀ ਐਂ ਕਰ ਦੇਣੀ। ਫੱਟੀ ਦੇ ਉੱਤੇ ਹੀ ਕਰਨੀ ਸਾਰਾ ਕੁਝ ਪਤਾ ਨਹੀਂ ਕੋਈ ਚੱਕ ਕੇ ਲੈ ਗਿਆ ਯਾਰ ਵੀ ਕੋਈ ਚੀਜ਼ ਖਾ ਖੂ ਗਈ। ਮੁੜ ਕੇ ਆਈ ਨਹੀਂ ਕਰੇ ਇੱਕ
ਉਹ ਤਾਂ ਬਿੱਲੀ ਅੰਦਰ ਕਾਹਨੂੰ ਕਰਦੇ ਜਦੋਂ ਬਾਹਰ ਨਹੀਂ ਨਾ ਆਇਆ ਜਾਂਦਾ ਉਦੋਂ ਕਰ
ਹਾਂ ਉਦੋਂ ਕਰਦੀ ਆ
ਹਾਂ।
ਨਹੀਂ ਕਿ
ਉਹ ਲੋਕ
ਉਹ ਖੁੱਲਾ ਫਿਰਦਾ ਰਹਿੰਦਾ ਸੀ ਕੋਠੇ ਤੇ।
ਇਹ ਤਾਂ ਯਾਰ ਉਧਰ ਗੇੜਿਓ ਭੇੜ ਕੇ ਸਾਰੇ ਹੀ ਰਹਿੰਦੇ
ਕੋਠੇ ਤੇ ਖੁੱਲਾ ਫਿਰਦਾ ਰਹਿੰਦਾ ਸੀ।
ਉਹਨੇ ਭਾਈ ਬੈਠੇ ਯਾਰ
ਤੜਕੇ ਉਹ
ਹੂੰ
ਬੈਠਣ ਵਾਲੇ
ਗੱਟੇ 'ਚ ਪਿਆ ਹੁੰਦਾ ਸੀ।
ਹਾਂ
ਹਾਂ।
ਮੇਰੇ ਸੜਕ ਤੇ ਬੰਦੇ ਆ ਗਏ ਕੀ ਰਹੇ ਤੇ ਕੁੜੀ ਐ ਮੈਂ ਅੰਦਰ ਦਾ ਬਾਹਰ ਤੇ ਉਹਦੇ ਉੱਤੇ ਹੱਗਿਆ ਪਿਆ ਭਾਈ ਆਹ ਵੇ
ਹਾਂ ਤੂੰ ਫਿਰ ਇਹ ਤਾਂ ਕਹਿੰਦੇ ਚੱਕ ਦੋ ਚੱਕ ਦੋ ਕਹਿੰਦੇ ਬਈ।
ਚੱਕ ਦੇ ਤੇ ਬਹਿ ਜਾਓ।
ਚੱਕ ਦੋ ਤੇ ਬਹਿ ਜਾ ਗੱਲ ਬਾਕੀ ਆ।
ਜੇ ਤੂੰ ਸਾਡੇ ਕੋਲ ਮੋਟਾ ਅੱਗੇ ਨੂੰ ਕੱਢ
ਚੱਕ ਦੇ ਉੱਤੇ ਬਹਿ ਜਾਓ।
ਸਹੀ ਗੱਲ ਆ ਬਈ ਫਿਰ।
ਬੁੱਗੀ ਨੂੰ ਦੇ ਦੇ ਬੁੱਗੀ ਰੱਖ ਲੂੰ ਉਹ ਕਰ ਤੇਲ।
ਉਹ ਬਿੱਲੀ ਭੁੱਖੀ ਮਾਰ ਦੋ ਬੁੱਗੀ ਦੇ ਭਾਂ ਦੀ।
ਕੁੱਤਿਆਂ ਤੋਂ ਮਰਵਾ ਦੂੰ
ਉਥੇ ਰੂਮੀ ਵਾਲੇ ਦੁੱਧ ਦਾ ਤੇ ਆਰਾਮ ਆ ਭਾਇਆ ਲੰਗਰ ਪਾਣੀ।
ਹੋਰ ਵੀ ਰੱਖੀ ਬੈਠੇ ਨੇ ਉਹ ਤਾਂ।
ਮੈਂ ਵੇਚ ਦਣੇ ਆ।
ਤੂੰ ਮੁਫਤੀ ਲੈ ਜਾ ਵੇਚਣ ਕੇ ਲੈ ਚੱਕ ਮੁੜ ਕੇ ਲਗਾ
ਸਹੀ ਗੱਲ ਆ ਚੱਕ ਦਿੰਦੇ ਇਹ ਵਿੱਚ ਨੇ
ਪੈ- ਪੈਟ ਸ਼ਾਪ ਜੇ ਤੇ ਪੁੱਛ ਕੇ ਆਉਣਾ ਬੱਟ ਦਾਣੇ ਰੌੜੀਆਂ ਕਿੱਡੀ ਕੁ ਗੱਲ ਆ।
5000 ਵੀ ਦਿੱਤਾ ਬਹੁਤ ਆਪਾਂ ਨੂੰ।
ਪੰਜ ਕਾ ਤਿੰਨ ਚ ਹੀ ਦੇ ਦਾਂਗੇ।
ਬਾਅਦ ਤੂੰ ਲੈ ਜਾ ਭਾਵੇਂ ਛੱਤ ਦੀ ਵੇਚ ਦੀ।
ਹਾਂ ਦੋ ਵੀ ਬਹੁਤ ਆਉਂਦਾ।
ਕਿਤੇ ਕੱਟ ਕੇ ਆਹ ਇੱਕ ਵਾਰੀ ਦੀ ਇੱਕ ਵਾਰੀ ਕਰੇ
ਇਹਦਾ ਵਾਲੇ ਅੱਕੇ ਫਿਰਦੇ ਆ। ਐ ਤਾਂ ਇੱਧਰ ਛੱਡ ਦੇ ਲੈ ਕੇ ਇਧਰੋਂ ਮਾਝੀ ਖੋਲਣੀ ਚ ਚੜ ਗਈ।
ਅੱਛਾ ਠੀਕ ਹੈ ਕਾਹਨੂੰ ਖੜਦੇ ਹੋ ਬਈ ਇੱਥੇ। ਬਾਪਾ ਨੇ ਉੱਤੇ ਬਜਾੜ ਦੇ ਮੰਜਿਆਂ ਦੇ। ਤੂੰ ਨਾ ਬਹੁਤ ਮਾਰ ਦੇਊਗਾ।
ਹੂੰ। ਉਹ ਮੁਰਗਿਆਂ ਜਿਹਾ ਨੂੰ ਨੀ ਕੁਛ ਕਹਿੰਦੀ ਹਨਾ?
ਮੁਰਗੇ ਨੂੰ ਨਹੀਂ।
ਕਿਉਂ
ਮੀਟ ਤਾਂ ਖਾਈ ਨਹੀਂ ਮੁਰਗੇ।
ਬਿੱਲੀ।
ਕਿੱਧਰ ਗਈ?
ਉਹ ਉਹ- ਉਹ- ਉਹਨੂੰ ਵੀ ਮਿਲ ਅੱਜ ਸੀ ਆਫ ਕਰੀ ਜਾਂਦੇ ਉਹਨੂੰ ਵੀਜ਼ਾ ਆ ਗਿਆ ਉਹਦਾ
ਆ ਗਿਆ ਹੈਪੀ।
ਰਾਇਆ ਬਣੀ ਜਾਂਦੇ ਆ ਬਿੱਲੀ ਟਪਾਉਣ ਦੀਆਂ।
ਵੀ।
ਹੈ?
ਪਾਣੀ ਵਾਲਾ ਸੁੱਕੀ ਬੋਕਰ ਮਾਰ ਮਾਰ ਉਹਦੇ
ਲੌਕ ਆ ਗੱਡੀ।
ਪਟਨ ਦੀ ਖੋਲੇ
ਬਟਨ ਤੇ ਕਾਹਨੂੰ ਇਹਦਾ ਚਾਬੀ ਲਾਉਣੀ ਵਿੱਚ।
ਉਹ ਛੱਲਾ ਕੱਢਿਆ ਹੋਇਆ ਬਟਨ ਵਾਲਾ।
ਉਹ ਖੜਾ ਕੋਟ ਪਿਆ ਥੋੜਾ ਲਿਆ ਪਿਆ ਧੋ ਗਿਆ ਇੱਥੇ 50 ਚੱਕ ਲਾ ਦੋ ਮੇਜ਼ ਚਾਹੀਦੇ ਨੇ
ਪੈਪ ਮਾਰਦਾ ਸਾਰਾ ਬਾਹਰ ਜਾਊ ਯਾਰ ਪਾਣੀ।
ਉਹ ਵੀ ਬਾਕੀ ਕੱਢੇ ਆਉਂਦੇ ਉਹਨੇ ਦਿਨ ਉਧਰ ਤੂੜੀ ਵਾਲਾ ਵਿਹਲਾ ਹੋ ਗਿਆ ਨਹੀਂ ਉਹ ਵੀ ਕੱਢ ਦੂੰਗੇ।
ਪਾਣੀ ਨਾਲ ਪਾਣੀ ਮਾਰਦਾ ਸਾਰਾ ਬਾਹਰ ਜਾਊ ਰੇਤਾ।
ਤੂੜੀ ਵਾਲਾ ਦਾ ਪਰਸੋਂ ਭਰ ਲਊ ਤੂੰ
ਸਾਢੇ ਚਾਰ ਸੌ ਨੂੰ ਮੇਲ ਹੋਈ।
ਸਾਢੇ ਚਾਰ ਸੌ ਨੂੰ ਹੋਊਗੀ।
ਇਹਦਾ ਉਧਰ ਫਿਰ ਧੋ ਤੂੰ ਤੇ ਫੇਰ ਹੀ
ਚਾਰ ਸੌ ਨੂੰ ਤਾਂ ਹੋਊਗੀ।
400 ਨਹੀਂ ਹੋਣਾ।
ਕੀ ਧੋਣਾ ਹਜੇ ਇਹ?
ਹਾਂ।
ਨਾ ਨਾ ਉਧਰ ਧੋ ਕੇ।
ਥੋੜੀ ਘਣੀ ਕਿ ਸਾਰੀ ਚੁਕਾਉਣੀ ਅੰਦਰੋਂ?
ਦੋ ਟਰਾਲੇ ਭਰ ਦਾਂਗੇ ਸਾਰੀ ਚੁਕਾ ਦਾਂਗੇ ਤੇ ਹੋਰ ਹੁਣ ਰੱਖ ਕਰਨੀ ਵੇਚਾਂਗੇ ਫਿਰ ਉਸ ਇੱਧਰ ਭਰੀ ਵੀ ਸਵਾਤ
ਸਾਰੀ ਖਾਲੀ ਕਰ ਦੋਗੇ?
ਕੁਛ ਤਾਂ ਰੱਖ ਲਾ ਰੇਟ ਆਊਗਾ ਐਤਕੀ।
ਪਿੱਛੇ ਵੀ ਫਰਸ਼ ਚਿਣਦਾ ਹੋਊ ਕਿ ਹੈਗੀ ਸੀ ਫਰਸ਼ਾਂ ਪਿੱਛੇ?
ਹੈਂ
ਲਹਿਰੋਂ ਵਾਲੇ ਕਾਲੇ ਨੇ ਵੀ ਨਹੀਂ ਵੇਚੀ ਉਹਦੇ ਮੈਨੂੰ ਕਹਿੰਦਾ ਕਿੰਨੇ ਕਰਦੀ ਆ ਮੈਂ ਕਿਹਾ ਰੱਖ ਲਾ।
ਉਹ ਰੇਟ ਕਿਹੜਾ ਕਰੇ ਕੱਲ 15 ਰੁਪਏ ਟੁੱਟ ਗਈ ਭਾਈ।
ਉਹ ਤਾਂ ਭਰਾਉਂਦਾ ਸੀ ਮੈਂ ਕਿਹਾ ਰੱਖ ਲਾ ਹੁਣ ਜਦੋਂ ਇੰਨਾ ਚਿਰ ਰੱਖ ਲਈ ਕੁਛ ਨਹੀਂ ਹੁੰਦਾ ਇੰਨੇ ਰੇਟ ਆਊਗਾ ਇੱਥੇ।
ਹੂੰ।
ਹਾਂ ਉਹਨਾਂ ਨੂੰ ਕਹਦੇ ਫੋਟੋ ਸਟੋਰੀਆਂ ਪਾ ਦੂੰ ਮਾੜਾ ਮਾੜਾ।
ਦੇਖੋ ਇਹ ਮੁੰਡੇ ਦਾ ਮੂੰਹ ਪੈਰ ਚੈੱਕ ਕਰੋ ਮੜਾ ਤੁਸੀਂ।
ਹੋਰ ਹੁਣ ਵੀ ਵੋਟਾਂ ਆਈਆਂ ਚ ਤੁਰੇ ਫਿਰਦੇ ਆ।
ਕਾਹਦੇ ਨਾਲ ਰੋਟੀ ਖਾ ਰਹੇ ਹੋ ਬਾਬੇ?
ਹਾਂ ਨਾਲ ਮੁੰਡਾ ਰਹਿੰਦਾ ਜਿਹੜਾ ਉਹਦੀ ਮੰਮੀ ਖੜੀ ਕੀਤੀ ਆ ਇਲੈਕਸ਼ਨ ਚ ਬਲਾਕ ਦੀਆਂ ਚ।
ਸਾਗ ਨਾ ਵੀਰੇ। ਸਾਗ ਨਾ ਜੀ। ਨਾਲ ਮਿਰਚ ਦਾ ਅਚਾਰ ਆ ਵੀਰੇ।
ਅੱਜ ਵੀ ਉੱਥੇ ਹੀ ਸੀ ਦੋ ਤਿੰਨ ਦਿਨ ਹੋ ਗਏ ਨੇ ਉੱਥੇ ਹੀ ਹੁੰਨੇ ਆ।
ਨਾਲ ਮਿਰਚ ਦਾ ਅਚਾਰ। ਠੀਕ ਹੈ ਜੀ।
ਕਿਉਂ ਕਿਉਂ ਜਿਹਾ ਖਾ ਲਓ।
ਹਾਂ।
ਹਾਂਜੀ।